ਹਾਲੇਲੂਇਆ। ਆਪਾਂ ਵੀ ਗੁਲਾਮੀ 'ਚ ਪਰਮੇਸ਼ਰ ਕੱਢ ਕੇ ਲਿਆਇਆ, ਆਪਾਂ ਨੂੰ ਆਪਦੇ ਕੋਲੇ ਲੈ ਕੇ ਆਇਆ। ਜਦੋਂ ਕਹਿੰਦਾ ਤੁਹਾਡਾ ਸਾਰਾ ਕੁਛ ਵੱਧ, ਚੰਗੀ ਰੋਟੀ ਖਾਣ ਲੱਗ ਗਏ ਤੁਸੀਂ, ਚੰਗੀਆਂ ਤੁਹਾਨੂੰ ਨੌਕਰੀਆਂ ਮਿਲ ਗਈਆਂ, ਤੁਹਾਡੇ ਘਰ ਬਾਰ ਬਣ ਗਏ, ਤੁਹਾਡੇ ਕੋਲ ਸਭ ਕੁਛ ਵੱਧ ਗਿਆ, ਕਹਿੰਦਾ ਫਿਰ ਤੁਸੀਂ ਮੈਨੂੰ ਭੁੱਲ ਜਾਓਗੇ। ਹਾਲੇਲੂਇਆ। ਫਿਰ ਤੁਹਾਡੇ ਮਨ 'ਚ ਕੀ ਆ ਜਾਣਾ? ਮੈਂ ਹੰਕਾਰ ਆ ਜਾਣਾ। ਕਈਆਂ 'ਚ ਆ ਜਾਂਦਾ ਨਾ, ਬਰਕਤ ਵੀ ਮਿਲ ਜਾਂਦੀ, ਅਗਲਾ ਕਹਿੰਦਾ ਲੈ ਇੱਥੇ ਥੋੜ੍ਹੀ ਬਾਪ ਕਿਸੇ ਪ੍ਰਾਰਥਨਾ ਨਾਲ ਹੋਏ ਤਾਂ ਮੈਨੂੰ ਪਰਮੇਸ਼ਰ ਨੇ ਆਪ ਹੀ ਦੇ ਤਾ। ਹਾਲੇਲੂਇਆ। ਪਰਮੇਸ਼ਰ ਦਿੰਦਾ ਵਾ, ਮੈਂ ਨਹੀਂ ਕਹਿੰਦੀ ਪਰਮੇਸ਼ਰ ਦੇਣਾ ਪਰਮੇਸ਼ਰ ਨਹੀਂ ਹੈ, ਪਰ ਜਿਹੜੀ ਆਪਾਂ ਪ੍ਰਾਰਥਨਾ ਕਰਦੇ ਹਾਂ, ਤੁਸੀਂ ਵੀ ਕਰਦੇ, ਆਪਾਂ ਸਾਰੇ ਰਲ ਕੇ ਕਰਦੇ, ਜਦੋਂ ਬੰਦਗੀ 'ਚ ਆਉਂਦੇ ਆਪਾਂ ਸਾਰੇ ਪ੍ਰਾਰਥਨਾ ਅਗਲੇ ਲਈ ਕਰਦੇ ਹਾਂ। ਹਾਲੇਲੂਇਆ। ਤੇ ਉਹਦੇ ਬਚਨਾਂ ਨਾਲ ਹੁੰਦਾ। ਹਾਲੇਲੂਇਆ। ਦੇਣਾ ਪਰਮੇਸ਼ਰ ਨੇ, ਉਦੋਂ ਹੰਕਾਰ ਕੀ ਹੁੰਦਾ? ਤਾਂ ਮੈਂ ਆਪਦੇ ਹੱਥਾਂ ਨਾਲ ਕੰਮ ਕੀਤਾ। ਹਾਲੇਲੂਇਆ। ਮਨ 'ਚ ਇਹੋ ਜਿਹੇ ਖਿਆਲ ਨਹੀਂ ਲਿਆਉਣਾ। ਹਾਲੇਲੂਇਆ। ਦਿੰਦਾ ਉੱਥੇ ਵੀ ਪਰਮੇਸ਼ਰ ਹੀ ਹੈ, ਚਾਹੇ ਥੋੜ੍ਹਾ ਦੇਵੇ ਚਾਹੇ ਬਾਹਲਾ ਦੇਵੇ, ਉਹ ਪਰਮੇਸ਼ਰ ਹੀ ਦੇ ਸਕਦਾ। ਹਾਲੇਲੂਇਆ। ਕਹਿੰਦਾ ਜਿਸ ਨੇ ਤੁਹਾਨੂੰ ਵੱਡੀ ਅਤੇ ਭਿਆਨਕ ਉਜਾੜ ਦੇ ਵਿੱਚ ਦੀ ਲਿਆਂਦਾ, ਜਿੱਥੇ ਅਗਨੀ, ਸੱਪ ਅਤੇ ਬਿੱਛੂ ਸਨ, ਅਤੇ ਸੁੱਕੀ ਜ਼ਮੀਨ ਜਿੱਥੇ ਪਾਣੀ ਨਹੀਂ ਸੀ, ਜਿਸ ਨੇ ਤੁਹਾਡੇ ਲਈ ਪਥਰੀਲੀ ਢਿੱਗ ਤੋਂ ਪਾਣੀ ਕੱਢਿਆ। ਹਾਲੇਲੂਇਆ। ਕਿੱਥੋਂ ਲਈ ਫਿਰਦਾ ਰਿਹਾ ਪਰਮੇਸ਼ਰ ਨੂੰ? ਉਜਾੜ ਦੇ ਵਿੱਚ, ਜੰਗਲਾਂ ਦੇ ਵਿੱਚ ਚਾਲੀ ਸਾਲ। ਉੱਥੇ ਸੱਪ ਵੀ ਸੀ, ਉੱਥੇ ਬਿੱਛੂ ਵੀ ਸੀ, ਉੱਥੇ ਪਾਣੀ ਵੀ ਹੈ ਨਹੀਂ ਸੀ। ਹਾਲੇਲੂਇਆ। ਫੇਰ ਉਹ ਪਰਮੇਸ਼ਰ ਤੇ ਕੁੜ ਕੁੜ ਕਰਨ ਲੱਗ ਗਏ, ਮੂਸਾ ਤੇ ਕੁੜ ਕੁੜ ਕਰਨ ਲੱਗ ਗਏ। ਹੁਣ ਆਪਦੇ ਪਰਮੇਸ਼ਰ ਨੂੰ ਕਹਿ, ਅਸੀਂ ਤਾਂ ਪਾਣੀ ਬਿਨਾਂ ਤਿਹਾਏ ਮਰਦੇ ਹਾਂ, ਸਾਡੇ ਮਾਲ ਡੰਗਰ ਪਾਣੀ ਬਿਨਾਂ ਮਰਦੇ ਆ, ਅਸੀਂ ਪਾਣੀ ਬਿਨਾਂ ਮਰਦੇ ਹਾਂ। ਪਰਮੇਸ਼ਰ ਨੇ ਉਸੇ ਵੇਲੇ ਉੱਥੋਂ ਚਸ਼ਮਾ ਪਾਣੀ ਦਾ ਵਹਾਤਾ। ਹਾਲੇਲੂਇਆ। ਉੱਥੇ ਕੋਈ ਬੋਰ ਕਰਨ ਨਹੀਂ ਗਿਆ, ਪਰਮੇਸ਼ਰ ਦੀ ਆਵਾਜ਼ ਦੇ ਸ਼ਬਦ ਦੇ ਨਾਲ ਉਹਨਾਂ ਦਾ ਪਾਣੀ ਦਾ ਇੰਤਜ਼ਾਮ ਹੋ ਗਿਆ। ਉਹ ਕਹਿੰਦਾ ਮੈਂ ਤੁਹਾਨੂੰ ਸੱਪਾਂ ਤੋਂ ਬਚਾ ਕੇ ਰੱਖਿਆ, ਤੁਹਾਨੂੰ ਬਿੱਛੂਆਂ ਤੋਂ ਬਚਾ ਕੇ ਰੱਖਿਆ, ਤੁਹਾਡਾ ਕਿਸੇ ਨੇ ਨੁਕਸਾਨ ਨਹੀਂ ਕੀਤਾ। ਹਾਲੇਲੂਇਆ। ਕਹਿੰਦਾ ਜਿਸ ਨੇ ਤੁਹਾਨੂੰ ਉਜਾੜ ਵਿੱਚ ਮੰਨ ਖਿਲਾਇਆ, ਜਿਹਨੂੰ ਤੁਹਾਡੇ ਪਿਓ ਦਾਦਿਆਂ ਨੇ ਨਾ ਜਾਣਿਆ, ਤਾਂ ਜੋ ਤੁਹਾਨੂੰ ਅਧੀਨ ਕਰੇ ਅਤੇ ਤੁਹਾਨੂੰ ਪਰਖੇ ਅਤੇ ਅੰਤ ਵਿੱਚ ਤੁਹਾਡਾ ਭਲਾ ਕਰੇ। ਹਾਲੇਲੂਇਆ। ਕਹਿੰਦਾ ਪਰਖ ਪਰਖ ਹਰ ਇੱਕ ਚੀਜ਼ ਦੀ ਜ਼ਰੂਰੀ। ਆਪਾਂ ਸੌ ਰੁਪਈਏ ਦਾ ਤੌੜਾ ਲੈ ਲਈ, ਉਹਨੂੰ ਪਰਖ ਕੇ ਵੇਖਦੇ ਹਾਂ, ਉਹਨੂੰ ਖੜਕਾ ਖੜਕਾ ਕੇ ਦੇਖਦੇ ਹਾਂ ਵੀ ਇਹ ਕਿਤੇ ਤੇੜ ਤਾਂ ਨਹੀਂ ਇਹਦੇ ਵਿੱਚ। ਹਾਲੇਲੂਇਆ। ਅਤੇ ਆਪਾਂ ਤਾਂ ਇਨਸਾਨ ਆ, ਪਰਮੇਸ਼ਰ ਨੇ ਆਪਦੇ ਹੱਥਾਂ ਨਾਲ ਬਣਾਇਆ ਆਪਾਂ ਨੂੰ, ਉਹ ਵੀ ਆਪਾਂ ਨੂੰ ਪਰਖਦਾ ਪਹਿਲਾਂ। ਹਾਲੇਲੂਇਆ। ਖੜਕਾ ਖੜਕਾ ਕੇ ਵੇਂਹਦਾ। ਪਰਮੇਸ਼ਰ ਕਹਿੰਦਾ ਮੇਰੇ ਬਿਨਾਂ ਸ਼ੈਤਾਨ ਕੋਈ ਕੰਮ ਨਹੀਂ ਕਰ ਸਕਦਾ। ਕਹਿੰਦਾ ਮੈਂ ਕਹਿੰਦਾ ਸ਼ੈਤਾਨ ਨੂੰ, ਫਿਰ ਉਹ ਤੁਹਾਡੇ ਕੋਲ ਆ ਕੇ ਵਾਰ ਕਰਦਾ ਵੀ ਦੇਖ ਤਾਂ ਇਹ ਹੁਣ ਥੋੜ੍ਹਾ ਜਿਹਾ ਹਜੇ ਖਰਾ ਹੋ ਗਿਆ ਕਿ ਖੋਟਾ ਹੀ ਤੁਰਿਆ ਫਿਰਦਾ। ਹਾਲੇਲੂਇਆ। ਕਹਿੰਦਾ ਮੇਰੀ ਮਰਜ਼ੀ ਬਿਨਾਂ ਸ਼ੈਤਾਨ ਤੁਹਾਡੇ ਨੇੜੇ ਨਹੀਂ ਆਉਂਦਾ ਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਕਹਿੰਦਾ ਮੈਂ ਤੁਹਾਨੂੰ ਉਜਾੜਾਂ ਦੇ ਵਿੱਚ ਲੈ ਕੇ ਫਿਰਦਾ ਰਿਹਾ, ਮੈਂ ਤੁਹਾਡਾ ਹਰ ਇੱਕ ਇੰਤਜ਼ਾਮ ਕੀਤਾ ਕਿ ਤੁਸੀਂ ਮੇਰੇ ਅਧੀਨ ਹੋ ਕੇ ਰਹੋ। ਕਹਿੰਦਾ ਮਤੇ ਤੁਸੀਂ ਆਪਣੇ ਮਨ ਵਿੱਚ ਆਖੋ ਕਿ ਸਾਡੇ ਬਲ ਅਤੇ ਸਾਡੇ ਹੱਥਾਂ ਦੀ ਸ਼ਕਤੀ ਨੇ ਇਸ ਧਨ ਕਮਾਇਆ ਹੈ। ਹਾਲੇਲੂਇਆ। ਅਤੇ ਫਿਰ ਉੱਥੇ ਉਹੀ ਗੱਲ ਆ ਗਈ ਵੀ ਅਸੀਂ ਤਾਂ ਆਪਦੇ ਬਲ ਦੇ ਨਾਲ ਕੀਤਾ। ਕੌਣ ਪਰਮੇਸ਼ਰ ਹੈ, ਕਿਹਨੇ ਸਾਨੂੰ ਕੀਤਾ? ਅਸੀਂ ਤਾਂ ਪਹਿਲਾਂ ਪੜ੍ਹੇ ਲਿਖੇ, ਫਿਰ ਅਸੀਂ ਇੰਨੀ ਇੰਨੀ ਰਿਸ਼ਵਤ ਦਿੱਤੀ, ਫਿਰ ਸਾਨੂੰ ਨੌਕਰੀਆਂ ਮਿਲੀਆਂ। ਹਾਲੇਲੂਇਆ।
ਨਹੀਂ, ਉਹ ਵੀ ਉਹਦਾ ਜਦੋਂ ਹੱਥ ਆਉਂਦਾ, ਉਹਦੀ ਆਵਾਜ਼ ਆਉਂਦੀ ਹੈ, ਉਦੋਂ ਹੀ ਸਭ ਕੁਛ ਹੁੰਦਾ। ਹਾਲੇਲੂਇਆ। ਉੱਥੇ ਕਹਿੰਦਾ ਪਰਮੇਸ਼ਰ ਕਹਿੰਦਾ ਫਿਰ ਤੇਰੇ ਮਨ 'ਚ ਆ ਜਾਣਾ ਵੀ ਤਾਂ ਮੈਂ ਉਹਦੇ ਬਲ ਦੇ ਨਾਲ ਕੀਤਾ। ਉੱਥੇ ਬਲ ਕੁਛ ਨਹੀਂ ਕਰਦਾ। ਹਾਲੇਲੂਇਆ। ਕਹਿੰਦੇ ਪਰਮੇਸ਼ਰ ਦੇ ਹੱਥਾਂ ਦੀ ਸ਼ਕਤੀ ਨੇ ਸਾਰਾ ਧਨ ਉਹੀ ਕਮਾਉਂਦਾ, ਉਹੀ ਸਭ ਕੁਛ ਦਿੰਦਾ ਵੈ। ਹਾਲੇਲੂਇਆ। ਕਹਿੰਦਾ ਪਰ ਤੁਸੀਂ ਯਹੋਵਾਹ ਆਪਣੇ ਪਰਮੇਸ਼ਰ ਨੂੰ ਯਾਦ ਰੱਖੋ, ਕਿਉਂ ਜੋ ਉਹੀ ਤੁਹਾਨੂੰ ਬਲ ਦਿੰਦਾ ਹੈ ਕਿ ਤੁਸੀਂ ਧਨ ਕਮਾਓ, ਤਾਂ ਜੋ ਆਪਣਾ ਨੇਮ ਕਾਇਮ ਰੱਖੇ, ਜਿਹਦੀ ਸਹੁੰ ਤੁਹਾਡੇ ਪਿਓ ਦਾਦਿਆਂ ਨਾਲ ਖਾਧੀ ਸੀ, ਜਿਵੇਂ ਅੱਜ ਦੇ ਦਿਨ ਹੈ। ਹਾਲੇਲੂਇਆ। ਕੀ ਕੀਤਾ ਪਰਮੇਸ਼ਰ? ਯਹੋਵਾ ਆਪਣੇ ਪਰਮੇਸ਼ਰ ਨੂੰ ਯਾਦ ਰੱਖਣਾ ਵੈ। ਹਾਲੇਲੂਇਆ। ਸੱਚਮੁੱਚ ਜਿਹਦੇ ਕੋਲ ਹਜੇ ਧਨ ਪ੍ਰਾਪਤੀ ਲਈ ਆਪਾਂ ਪਰਮੇਸ਼ਰ ਦੇ ਅੱਗੇ, ਇਹਦਾ ਅਠਾਰਵਾਂ ਬਚਨ ਆਪਾਂ ਇਹ ਪੜ੍ਹਨਾ, ਅੱਠ ਦਾ ਅਠਾਰਾਂ ਲਿਖ ਲਿਓ ਜਾ ਕੇ, ਨਹੀਂ ਯਾਦ ਮੂੰਹ ਜ਼ਬਾਨੀ ਯਾਦ ਰੱਖਿਓ। ਹਾਲੇਲੂਇਆ। ਕਹਿੰਦੇ ਰਾਤ ਨੂੰ ਆਪਾਂ ਜਦੋਂ ਸਾਰਾ ਕੰਮ ਧੰਦਾ ਕਰ ਲਿਆ, ਪ੍ਰਾਰਥਨਾ ਕਰਕੇ ਮੰਜੇ 'ਤੇ ਆ ਕੇ ਬਹਿ ਗਏ, ਪੜ੍ਹਨ ਪੈਣ ਤੋਂ ਪਹਿਲਾਂ ਜਿੰਨੇ ਵਾਰੀ ਇਹਨੂੰ ਪੜ੍ਹ ਸਕਦੇ ਇਹਨੂੰ ਪੜ੍ਹਿਓ। ਉੱਥੇ ਕੀ ਲਿਖਣਾ ਮੈਂ? ਯਹੋਵਾ ਉਹੀ ਹੈ ਜੋ ਸਾਨੂੰ ਸ਼ਕਤੀ ਦਿੰਦਾ ਧਨ ਪ੍ਰਾਪਤ ਕਰਨੇ ਕੇ ਲਈ। ਹਾਲੇਲੂਇਆ। ਇੱਥੇ ਐ ਨਹੀਂ ਕਹਿਣਾ ਮੈਂ ਹੀ ਐ, ਮੈਂ ਹੀ ਸਾਰਾ ਕੁਛ ਕਰਦਾ, ਮੈਂ ਮੈਂ ਨਹੀਂ ਕਰਨਾ। ਹਾਲੇਲੂਇਆ। ਬੱਕਰੀ ਮੈਂ ਮੈਂ ਕਰਦੀ ਉਹ ਕੱਟੀ ਜਾਂਦੀ ਹੈ। ਹਾਲੇਲੂਇਆ। ਇੱਥੇ ਭਲਾ ਥੋੜ੍ਹਾ ਕੰਮ ਕੀਤਾ ਆਪਾਂ, ਪਰਮੇਸ਼ਰ ਦੀ ਦਇਆ ਦੇ ਨਾਲ ਹੀ ਕੀਤਾ ਆਪਾਂ। ਹਾਲੇਲੂਇਆ। ਇੱਥੇ ਆਪਾਂ ਇਹ ਵਾਰ-ਵਾਰ ਦੁਹਰਾਉਣਾ ਵਾ, ਯਹੋਵਾ ਉਹੀ ਹੈ ਜਿਸ ਦੀ ਸ਼ਕਤੀ ਦੇ ਨਾਲ, ਯਹੋਵਾ ਉਹੀ ਹੈ ਜਿਹਦੀ ਸ਼ਕਤੀ ਨਾਲ ਮੈਂ ਧਨ ਪ੍ਰਾਪਤ ਕਰਨ ਲੱਗਾ ਮੈਂ। ਹਾਲੇਲੂਇਆ। ਯਹੋਵਾ ਉਹੀ ਹੈ, ਉਹਦੇ ਹੱਥਾਂ ਦੇ ਨਾਲ, ਉਹਦੇ ਬਲ ਦੇ ਨਾਲ ਹੀ ਆਪਾਂ ਸਾਰਾ ਕੁਛ ਕਰ ਸਕਦੇ ਹਾਂ, ਆਪਦੇ ਆਪਾਂ ਕੁਛ ਨਹੀਂ ਕਰ ਸਕਦੇ। ਹਾਲੇਲੂਇਆ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਕੁਛ ਨਹੀਂ ਆਪਣੇ ਕੋਲੋਂ ਹੋਣਾ। ਸੱਚਮੁੱਚ ਉਹਦੇ ਸੰਤਾਂ ਨੇ ਵੀ ਕਿਹਾ ਸੀ ਸਾਰੀਆਂ ਚੀਜ਼ਾਂ ਇੱਕ ਸਾਈਡ 'ਤੇ ਰੱਖ ਦਿਆ ਕਰੋ। ਹਾਲੇਲੂਇਆ। ਉਹਨੇ ਕਿੰਨੇ ਲਿਖਾਏ ਸੀ ਪੇਜ 'ਤੇ, ਆ ਬਿਮਾਰੀ ਹੈ, ਆ ਨਸ਼ਾ ਵਾ, ਆ ਗਰੀਬੀ ਆ, ਸ਼ਰਾਬ ਹੈ, ਆ ਚੁਗਲੀ, ਨਿੰਦਿਆ, ਸਾਰਿਆਂ ਨੂੰ ਕਹਿੰਦਾ ਤੁਸੀਂ ਇੱਕ ਸਾਈਡ 'ਤੇ ਕਰ ਦੇਣਾ। ਹਾਲੇਲੂਇਆ। ਅਤੇ ਆਪਾਂ ਕਿਹਨੂੰ ਅੰਦਰ ਵਸਾਉਣਾ ਵੈ? ਪਾਕ ਰੂਹ ਨੂੰ ਵਸਾਉਣਾ। ਹਾਲੇਲੂਇਆ। ਪਾਕ ਰੂਹ ਨੂੰ ਕਹਿਣਾ, ਪਾਕ ਰੂਹ ਮੇਰੇ ਅੰਦਰ ਆ ਪਰਮੇਸ਼ਰ, ਪਰਮੇਸ਼ਰ ਜੀ ਮੈਂ ਤੇਰੇ ਬਿਨਾਂ ਮੈਂ ਕੁਛ ਵੀ ਨਹੀਂ। ਹਾਲੇਲੂਇਆ।